ਨਹੀਂ ਨਹੀਂ, ਦੇਖੋ ਦੇਖੋ ਇਸ ਤਰ੍ਹਾਂ ਹੁੰਦਾ ਨਹੀਂ। ਮੈਂ ਇੱਕ ਗੱਲ ਦੱਸਾਂ, ਕਈ ਕੰਮ ਸੀਕ੍ਰੇਟਿਵਲੀ ਕਰਨ ਵਾਲੇ ਹੁੰਦੇ ਆ। ਸੀਐਲਪੀ ਸਾਡਾ ਜ਼ਿੰਮੇਵਾਰ ਬੰਦਾ, ਜੇ ਉਹਨਾਂ ਨੇ ਕੋਈ ਸਟੇਟਮੈਂਟ ਦਿੱਤੀ, ਮੇਰਾ ਖਿਆਲ ਹੈ ਕਿ ਉਹ 'ਚ ਦਮ ਹੋਊਗਾ, ਲੇਕਿਨ ਮੈਨੂੰ ਇਸ ਦੀ ਜਾਣਕਾਰੀ ਨਹੀਂ ਹੈ। ਯਾਰ, ਸਰਕਾਰ ਬਣਨੀ ਨਹੀਂ ਬਣਨੀ, ਇਹ ਤਾਂ ਹੁਣ ਸਮੇਂ ਦੀ ਗੱਲ ਹੈ, ਹੈ ਨਹੀਂ ਹੈ ਮੈਨੂੰ ਪਤਾ ਨਹੀਂ। ਇਹਦੇ ਬਾਰੇ ਪ੍ਰਤਾਪ ਸਿੰਘ ਬਾਜਵਾ ਜੀ ਤੁਹਾਨੂੰ ਖੁੱਲ੍ਹ ਕੇ ਦੱਸਣ। ਨਹੀਂ ਨਹੀਂ, ਦੇਖੋ ਦੇਖੋ ਇਸ ਤਰ੍ਹਾਂ ਹੁੰਦਾ ਨਹੀਂ। ਮੈਂ ਇੱਕ ਗੱਲ ਦੱਸਾਂ, ਕਈ ਕੰਮ ਸੀਕ੍ਰੇਟਿਵਲੀ ਕਰਨ ਵਾਲੇ ਹੁੰਦੇ ਆ। ਸੀਐਲਪੀ ਸਾਡਾ ਜ਼ਿੰਮੇਵਾਰ ਬੰਦਾ, ਜੇ ਉਹਨਾਂ ਨੇ ਕੋਈ ਸਟੇਟਮੈਂਟ ਦਿੱਤੀ, ਮੇਰਾ ਖਿਆਲ ਹੈ ਕਿ ਉਹ 'ਚ ਦਮ ਹੋਊਗਾ, ਲੇਕਿਨ ਮੈਨੂੰ ਇਸ ਦੀ ਜਾਣਕਾਰੀ ਨਹੀਂ ਹੈ। ਯਾਰ, ਸਰਕਾਰ ਬਣਨੀ ਨਹੀਂ ਬਣਨੀ, ਇਹ ਤਾਂ ਹੁਣ ਸਮੇਂ ਦੀ ਗੱਲ ਹੈ, ਹੈ ਨਹੀਂ ਹੈ ਮੈਨੂੰ ਪਤਾ ਨਹੀਂ। ਇਹਦੇ ਬਾਰੇ ਪ੍ਰਤਾਪ ਸਿੰਘ ਬਾਜਵਾ ਜੀ ਤੁਹਾਨੂੰ ਖੁੱਲ੍ਹ ਕੇ ਦੱਸਣ। ਨਹੀਂ ਨਹੀਂ, ਦੇਖੋ ਦੇਖੋ ਇਸ ਤਰ੍ਹਾਂ ਹੁੰਦਾ ਨਹੀਂ। ਮੈਂ ਇੱਕ ਗੱਲ ਦੱਸਾਂ, ਕਈ ਕੰਮ ਸੀਕ੍ਰੇਟਿਵਲੀ ਕਰਨ ਵਾਲੇ ਹੁੰਦੇ ਆ। ਸੀਐਲਪੀ ਸਾਡਾ ਜ਼ਿੰਮੇਵਾਰ ਬੰਦਾ, ਜੇ ਉਹਨਾਂ ਨੇ ਕੋਈ ਸਟੇਟਮੈਂਟ ਦਿੱਤੀ, ਮੇਰਾ ਖਿਆਲ ਹੈ ਕਿ ਉਹ 'ਚ ਦਮ ਹੋਊਗਾ, ਲੇਕਿਨ ਮੈਨੂੰ ਇਸ ਦੀ ਜਾਣਕਾਰੀ ਨਹੀਂ ਹੈ। ਯਾਰ, ਸਰਕਾਰ ਬਣਨੀ ਨਹੀਂ ਬਣਨੀ, ਇਹ ਤਾਂ ਹੁਣ ਸਮੇਂ ਦੀ ਗੱਲ ਹੈ, ਹੈ ਨਹੀਂ ਹੈ ਮੈਨੂੰ ਪਤਾ ਨਹੀਂ। ਇਹਦੇ ਬਾਰੇ ਪ੍ਰਤਾਪ ਸਿੰਘ ਬਾਜਵਾ ਜੀ ਤੁਹਾਨੂੰ ਖੁੱਲ੍ਹ ਕੇ ਦੱਸਣ। ਨਹੀਂ ਨਹੀਂ, ਦੇਖੋ ਦੇਖੋ ਇਸ ਤਰ੍ਹਾਂ ਹੁੰਦਾ ਨਹੀਂ। ਮੈਂ ਇੱਕ ਗੱਲ ਦੱਸਾਂ, ਕਈ ਕੰਮ ਸੀਕ੍ਰੇਟਿਵਲੀ ਕਰਨ ਵਾਲੇ ਹੁੰਦੇ ਆ। ਸੀਐਲਪੀ ਸਾਡਾ ਜ਼ਿੰਮੇਵਾਰ ਬੰਦਾ, ਜੇ ਉਹਨਾਂ ਨੇ ਕੋਈ ਸਟੇਟਮੈਂਟ ਦਿੱਤੀ, ਮੇਰਾ ਖਿਆਲ ਹੈ ਕਿ ਉਹ 'ਚ ਦਮ ਹੋਊਗਾ, ਲੇਕਿਨ ਮੈਨੂੰ ਇਸ ਦੀ ਜਾਣਕਾਰੀ ਨਹੀਂ ਹੈ। ਯਾਰ, ਸਰਕਾਰ ਬਣਨੀ ਨਹੀਂ ਬਣਨੀ, ਇਹ ਤਾਂ ਹੁਣ ਸਮੇਂ ਦੀ ਗੱਲ ਹੈ, ਹੈ ਨਹੀਂ ਹੈ ਮੈਨੂੰ ਪਤਾ ਨਹੀਂ। ਇਹਦੇ ਬਾਰੇ ਪ੍ਰਤਾਪ ਸਿੰਘ ਬਾਜਵਾ ਜੀ ਤੁਹਾਨੂੰ ਖੁੱਲ੍ਹ ਕੇ ਦੱਸਣ। ਨਹੀਂ ਨਹੀਂ, ਦੇਖੋ ਦੇਖੋ ਇਸ ਤਰ੍ਹਾਂ ਹੁੰਦਾ ਨਹੀਂ। ਮੈਂ ਇੱਕ ਗੱਲ ਦੱਸਾਂ, ਕਈ ਕੰਮ ਸੀਕ੍ਰੇਟਿਵਲੀ ਕਰਨ ਵਾਲੇ ਹੁੰਦੇ ਆ। ਸੀਐਲਪੀ ਸਾਡਾ ਜ਼ਿੰਮੇਵਾਰ ਬੰਦਾ, ਜੇ ਉਹਨਾਂ ਨੇ ਕੋਈ ਸਟੇਟਮੈਂਟ ਦਿੱਤੀ, ਮੇਰਾ ਖਿਆਲ ਹੈ ਕਿ ਉਹ 'ਚ ਦਮ ਹੋਊਗਾ, ਲੇਕਿਨ ਮੈਨੂੰ ਇਸ ਦੀ ਜਾਣਕਾਰੀ ਨਹੀਂ ਹੈ। ਯਾਰ, ਸਰਕਾਰ ਬਣਨੀ ਨਹੀਂ ਬਣਨੀ, ਇਹ ਤਾਂ ਹੁਣ ਸਮੇਂ ਦੀ ਗੱਲ ਹੈ, ਹੈ ਨਹੀਂ ਹੈ ਮੈਨੂੰ ਪਤਾ ਨਹੀਂ। ਇਹਦੇ ਬਾਰੇ ਪ੍ਰਤਾਪ ਸਿੰਘ ਬਾਜਵਾ ਜੀ ਤੁਹਾਨੂੰ ਖੁੱਲ੍ਹ ਕੇ ਦੱਸਣ। ਨਹੀਂ ਨਹੀਂ, ਦੇਖੋ ਦੇਖੋ ਇਸ ਤਰ੍ਹਾਂ ਹੁੰਦਾ ਨਹੀਂ। ਮੈਂ ਇੱਕ ਗੱਲ ਦੱਸਾਂ, ਕਈ ਕੰਮ ਸੀਕ੍ਰੇਟਿਵਲੀ ਕਰਨ ਵਾਲੇ ਹੁੰਦੇ ਆ। ਸੀਐਲਪੀ ਸਾਡਾ ਜ਼ਿੰਮੇਵਾਰ ਬੰਦਾ, ਜੇ ਉਹਨਾਂ ਨੇ ਕੋਈ ਸਟੇਟਮੈਂਟ ਦਿੱਤੀ, ਮੇਰਾ ਖਿਆਲ ਹੈ ਕਿ ਉਹ 'ਚ ਦਮ ਹੋਊਗਾ, ਲੇਕਿਨ ਮੈਨੂੰ ਇਸ ਦੀ ਜਾਣਕਾਰੀ ਨਹੀਂ ਹੈ। ਯਾਰ, ਸਰਕਾਰ ਬਣਨੀ ਨਹੀਂ ਬਣਨੀ, ਇਹ ਤਾਂ ਹੁਣ ਸਮੇਂ ਦੀ ਗੱਲ ਹੈ, ਹੈ ਨਹੀਂ ਹੈ ਮੈਨੂੰ ਪਤਾ ਨਹੀਂ। ਇਹਦੇ ਬਾਰੇ ਪ੍ਰਤਾਪ ਸਿੰਘ ਬਾਜਵਾ ਜੀ ਤੁਹਾਨੂੰ ਖੁੱਲ੍ਹ ਕੇ ਦੱਸਣ। ਨਹੀਂ ਨਹੀਂ, ਦੇਖੋ ਦੇਖੋ ਇਸ ਤਰ੍ਹਾਂ ਹੁੰਦਾ ਨਹੀਂ, ਮੈਂ ਇੱਕ ਗੱਲ ਦੱਸਾਂ, ਕਈ ਕੰਮ ਸੀਕ੍ਰੇਟਿਵਲੀ ਕਰਨ ਵਾਲੇ ਹੁੰਦੇ ਆ। ਸੀਐਲਪੀ ਸਾਡਾ ਜ਼ਿੰਮੇਵਾਰ ਬੰਦਾ, ਜੇ ਉਹਨਾਂ ਨੇ ਕੋਈ ਸਟੇਟਮੈਂਟ ਦਿੱਤੀ, ਮੇਰਾ ਖਿਆਲ ਹੈ ਕਿ ਉਹ 'ਚ ਦਮ ਹੋਊਗਾ, ਲੇਕਿਨ ਮੈਨੂੰ ਇਸ ਦੀ ਜਾਣਕਾਰੀ ਨਹੀਂ ਹੈ। ਯਾਰ, ਸਰਕਾਰ ਬਣਨੀ ਨਹੀਂ ਬਣਨੀ, ਇਹ ਤਾਂ ਹੁਣ ਸਮੇਂ ਦੀ ਗੱਲ ਹੈ, ਹੈ ਨਹੀਂ ਹੈ, ਮੈਨੂੰ ਪਤਾ ਨਹੀਂ। ਇਹਦੇ ਬਾਰੇ ਪ੍ਰਤਾਪ ਸਿੰਘ ਬਾਜਵਾ ਜੀ ਤੁਹਾਨੂੰ ਖੁੱਲ੍ਹ ਕੇ ਦੱਸਣਗੇ।